ਕਿ ਅੰਮ੍ਰਿਤ ਛਕ ਲਓ, ਪਰ ਕੋਈ ਵੀ ਅੰਮ੍ਰਿਤ ਛਕਣ ਵਾਸਤੇ ਤਿਆਰ ਨਹੀਂ ਹੁੰਦਾ। ਤੁਸੀਂ ਦੇਖੋ, ਇਹ ਅੰਮ੍ਰਿਤ ਦੀ ਕਿੱਡੀ ਵੱਡੀ ਇੱਕ ਤਾਕਤ ਹੈ, ਇਹ ਕਿੱਡੀ ਵੱਡੀ ਇੱਕ ਦਾਤ ਹੈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਖੰਡੇ ਬਾਟੇ ਦਾ ਅੰਮ੍ਰਿਤ ਤਿਆਰ ਕੀਤਾ, ਪੰਜਾਂ ਸਿੱਖਾਂ ਨੂੰ ਛਕਾਇਆ ਤੇ ਬਾਅਦ ਦੇ ਵਿੱਚ ਸਤਿਗੁਰੂ ਜੀ ਆਪ ਪੰਜਾਂ ਸਿੱਖਾਂ ਦੇ ਅੱਗੇ ਬੀਰ ਰਸ ਦੇ ਵਿੱਚ ਬਹਿ ਕੇ, ਗੋਡਿਆਂ ਦੇ ਭਾਰ ਬਹਿ ਕੇ, ਹੱਥ ਅੱਡ ਕੇ, ਸਿਰ ਝੁਕਾ ਕੇ ਬੇਨਤੀ ਕਰਦੇ ਨੇ, "ਅਬ ਅੰਮ੍ਰਿਤ ਛਕਾਓ ਜੈਸੇ ਤੁਮ ਲੀਨਿਓ।" ਖਾਲਸਾ ਜੀ, ਹੁਣ ਮੈਨੂੰ ਵੀ ਅੰਮ੍ਰਿਤ ਦੀ ਦਾਤ ਬਖਸ਼ਿਸ਼ ਕਰ ਦਿਓ। ਗੁਰੂ ਸਾਹਿਬ ਨੇ ਆਪਣੇ ਪਰਿਵਾਰ ਨੂੰ ਇਹਦੇ ਤੋਂ ਦੂਰ ਨਹੀਂ ਰੱਖਿਆ, ਪਰਿਵਾਰ ਨੂੰ ਵੀ ਛਕਾਇਆ ਹੈ। ਸੋ ਆਪਾਂ ਵੀ ਯਤਨ ਕਰੀਏ, ਗੁਰੂ ਸਾਹਿਬ ਜੀ ਦੀ ਜੇ ਬਹੁਤ ਵੱਡੀ ਇੱਕ ਦਾਤ ਹੈ ਅੰਮ੍ਰਿਤ, ਆਪ ਵੀ ਛਕੀਏ ਤੇ ਆਪਣੇ ਬੱਚਿਆਂ ਨੂੰ ਵੀ ਛਕਾਈਏ, ਗੁਰੂ ਵਾਲੇ ਬਣੀਏ ਤੇ ਸਤਿਗੁਰੂ ਜੀ ਦੇ ਅੱਗੇ ਬੇਨਤੀ ਕਰੀਏ, ਗੁਰੂ ਵਾਲੇ ਬਣ ਕੇ, ਸੱਚੇ ਪਾਤਸ਼ਾਹ, ਦੀਨ ਦਿਆਲ ਭਰੋਸੈ ਤੇਰੈ, ਸਭ ਪਰਵਾਰ ਚੜ੍ਹਾਇਆ ਬੇੜੈ।